ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ ਤੇ ਇੱਕ ਸੂਚਨਾ ਲੈ ਕੇ। ਇਸ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਔਰਤ ਬੜੀ ਤੇਜ਼ੀ ਨਾਲ ਨਵੀਂ-ਨਵੀਂ ਉਮਰ ਦੇ ਮੁੰਡਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੀ ਹੈ। ਬੜੇ ਬੰਦਿਆਂ ਨੂੰ ਉਹ ਨਿਸ਼ਾਨਾ ਬਣਾ ਚੁੱਕੀ ਆ, ਪਰ ਹਜੇ ਵੀ ਉਹ ਔਰਤ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੀ। ਜਿਸ ਔਰਤ ਦੀ ਇਹ ਕਹਾਣੀ ਆ, ਉਹਦਾ ਪਿੰਡ ਭਗਤੇ ਦੇ ਨੇੜੇ ਪੈਂਦਾ, ਕਿਉਂਕਿ ਅਸੀਂ ਪਿੰਡ ਦਾ ਨਾਂ ਤਾਂ ਗੁਪਤ ਰੱਖ ਰਹੇ ਹਾਂ ਕਿਉਂਕਿ ਗਲਤੀ ਇੱਕ ਕਰਦਾ ਤੇ ਬਦਨਾਮੀ ਸਾਰੇ ਪਿੰਡ ਦੀ ਹੁੰਦੀ ਹੈ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਸ ਔਰਤ ਦੀ ਇਹ ਕਹਾਣੀ ਆ, ਉਹਦਾ ਘਰ ਵਾਲਾ ਮੁਲਾਜ਼ਮ ਹੁੰਦਾ, ਜੌਬ ਕਰਦਾ ਹੁੰਦਾ। ਜਦੋਂ ਇਸ ਔਰਤ ਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਇਹ ਆਪਦੇ ਘਰ ਵਾਲੇ ਨਾਲ ਚਲੀ ਜਾਂਦੀ ਹੈ ਜਿੱਥੇ ਇਹਦੇ ਘਰ ਵਾਲੇ ਦੀ ਡਿਊਟੀ ਲੱਗੀ ਹੁੰਦੀ ਹੈ। ਉੱਥੇ ਇਹਦੇ ਘਰੇ ਦੋ ਬੇਟੇ ਜਨਮ ਲੈਂਦੇ ਆ। ਜਦੋਂ ਦੋ ਬੇਟੇ ਜਨਮ ਲੈ ਲੈਂਦੇ, ਜਦੋਂ ਬੇਟੇ ਦੋ ਢਾਈ ਢਾਈ ਸਾਲ ਦੇ ਹੁੰਦੇ ਆ, ਉਦੋਂ ਫਿਰ ਇਹਦਾ ਘਰ ਵਾਲਾ ਕਹਿੰਦਾ ਵੀ ਤੂੰ ਐ ਕਰ, ਤੂੰ ਪਿੰਡ ਰਹਿਣ ਲੱਗ ਜਾ, ਨਾਲੇ ਤਾਂ ਜਵਾਕ ਵਧੀਆ ਪਲ ਜਾਣਗੇ, ਨਾਲੇ ਤੂੰ ਇਹਨਾਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਈ ਪਾ ਲਾ। ਚਲੋ ਜੀ, ਇਹਦੀ ਇਕੱਲੀ ਸੱਸ ਹੁੰਦੀ ਆ ਘਰ ਦੇ ਵਿੱਚ ਤੇ ਇੱਕ ਬਜ਼ੁਰਗ ਸਹੁਰਾ ਹੁੰਦਾ। ਇਹ ਪਿੰਡ ਆ ਜਾਂਦੀ ਹੈ, ਇੱਥੇ ਆ ਕੇ ਰਹਿਣ ਲੱਗ ਜਾਂਦੀ ਆ। ਜਦੋਂ ਇਹ ਆਪਦੇ ਜਵਾਕਾਂ ਨੂੰ ਪੜ੍ਹਨ ਲਈ ਪਾਉਂਦੀ ਆ, ਤਾਂ ਜਿਹੜੀ ਵੈਨ ਤੇ ਇਹਦੇ ਜਵਾਕ ਪੜ੍ਹਨ ਲਈ ਸਕੂਲ ਜਾਂਦੇ ਆ, ਸਭ ਤੋਂ ਪਹਿਲਾਂ ਇਹ ਉਸ ਵੈਨ ਦੇ ਡਰਾਈਵਰ ਨਾਲ ਗੱਲਬਾਤ ਕਰ ਲੈਂਦੀ ਆ ਤੇ ਉਹਦੇ ਨਾਲ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੀ ਆ। ਕਾਫੀ ਮਹੀਨੇ ਇਹਦੀ ਗੱਲਬਾਤ ਔਰਤ ਦੀ ਉਸ ਡਰਾਈਵਰ ਦੇ ਨਾਲ ਰਹਿੰਦੀ ਆ। ਜਿਹੜਾ ਇਹਦਾ ਸੱਸ ਸਹੁਰਾ ਸੀਗਾ, ਉਹਦੇ ਨਾਲ ਇਹਦੀ ਬਣਦੀ ਨਹੀਂ ਸੀਗੀ। ਉਹਨਾਂ ਨੂੰ ਇਹਨੇ ਘਰੋਂ ਕੱਢਤਾ ਸੀ ਵਿਚਾਰਿਆਂ ਨੂੰ। ਉਹ ਆਪਦੇ ਦੂਜੇ ਮੁੰਡੇ ਦੇ ਘਰੇ ਰਹਿਣ ਲੱਗ ਗਏ ਸੀ ਜਾ ਕੇ। ਘਰੇ ਇਹ ਜਮਾਂ ਇਕੱਲੀ ਹੋ ਗਈ, ਘਰ ਵਾਲਾ ਕੰਮ ਡਿਊਟੀ ਤੇ ਹੁੰਦਾ ਸੀਗਾ, ਇਹਨੂੰ ਕੋਈ ਰੋਕ ਨਹੀਂ ਸੀ, ਕੋਈ ਟੋਕ ਨਹੀਂ ਸੀ। ਇੱਥੋਂ ਤੱਕ ਕਿ ਉਹ ਡਰਾਈਵਰ ਰਾਤ ਨੂੰ ਇਹਨਾਂ ਦੇ ਘਰੇ ਆ ਕੇ ਸੌਂਦਾ ਵੀ ਰਿਹਾ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਕੋਠੀ ਪਾਉਣੀ ਸੀਗੀ। ਕੋਠੀ ਪਾਉਣ ਤੇ ਬਾਅਦ ਇਹਨਾਂ ਨੇ ਘਰੇ ਪੱਥਰ ਲਵਾਉਣਾ ਸੀ। ਜਦੋਂ ਇਹਨਾਂ ਦਾ ਪੱਥਰ ਲੱਗ ਰਿਹਾ ਸੀ ਤਾਂ ਇੱਕ ਭਈਆ ਕੋਠੀ ਦਾ ਪੱਥਰ ਲਾਉਣ ਲਈ ਆਇਆ। ਉਸ ਭਈਏ ਨਾਲ ਵੀ ਇਸ ਔਰਤ ਦੀ ਗੱਲਬਾਤ ਰਹੀ ਆ, ਉਹਦੇ ਨਾਲ ਵੀ ਸੰਬੰਧ ਬਣਾਉਂਦੀ ਰਹੀ ਆ। ਉਹ ਭਈਆ ਪੱਥਰ ਲਾਉਂਦਾ ਸੀ, ਇਹਨਾਂ ਦੇ ਘਰੇ ਹੀ ਸੌਂਦਾ ਸੀ। ਹੁਣ ਤੁਸੀਂ ਆਪ ਸੋਚੋ ਵੀ ਇੱਕ ਜਨਾਨੀ ਇਕੱਲੀ ਆ ਘਰੇ ਤੇ ਭਈਆ ਘਰੇ ਸੌਂਦਾ ਹੋਵੇ ਤਾਂ ਤੁਹਾਨੂੰ ਪਤਾ ਹੀ ਆ ਫਿਰ ਵੀ ਕੀ ਬਣਦਾ ਹੋਊਗਾ ਉੱਥੇ, ਹਨਾ, ਕਿਉਂਕਿ ਉਸ ਪਿੰਡ 'ਚ ਬਾਹਲੇ ਬੰਦਿਆਂ ਨੂੰ ਇਸ ਚੀਜ਼ ਦਾ ਪਤਾ। ਉਸ ਤੋਂ ਬਾਅਦ ਕੀ ਹੋਇਆ, ਨੇੜਲੇ ਪਿੰਡ ਦਾ ਕੋਈ ਬੰਦਾ ਸੀਗਾ, ਉਹਦੇ ਨਾਲ ਵੀ ਇਹਦਾ ਸੰਪਰਕ ਹੋਇਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਚਾਰ ਪੰਜ ਬੰਦਿਆਂ ਨਾਲ ਇਹਦੇ ਰਿਲੇਸ਼ਨ ਸੀਗੇ, ਪਰ ਚਾਰ ਉਹਨਾਂ ਚਾਰਾਂ ਪੰਜਾਂ ਬੰਦਿਆਂ ਨੂੰ ਹੀ ਆਪਸ ਦੇ ਵਿੱਚ ਨਹੀਂ ਸੀ ਪਤਾ ਵੀ ਇਹ ਜਨਾਨੀ ਇਹੋ ਜਿਹੀ ਆ। ਹਰੇਕ ਬੰਦੇ ਨੂੰ ਐ ਸੀ ਵੀ ਖਰੇ ਮੇਰੇ ਇਕੱਲੇ ਨਾਲ ਹੀ ਇਹਦੀ ਗੱਲਬਾਤ। ਚਲੋ ਜੀ, ਜਿਹੜੇ ਜਿਹੜੇ ਭਰਾ ਨੇ ਇਹ ਕਹਾਣੀ ਦੱਸੀ ਆ, ਉਹਦੇ ਨਾਲ ਕੀ ਹੁੰਦਾ ਉਹ ਤੁਸੀਂ ਸੁਣੋ। ਉਹ ਭਰਾ ਕਹਿੰਦਾ ਵੀ ਮੈਂ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਹੁੰਨਾ, ਉਸੇ ਬੱਸ ਦੇ ਵਿੱਚ ਇਹ ਆ ਕੇ ਚੜ੍ਹ ਜਾਂਦੀ ਹੈ, ਇਹਦੇ ਨਾਲ ਮੇਰਾ ਅੱਖ ਮਟੱਕਾ ਹੋ ਜਾਂਦਾ ਤੇ ਅਸੀਂ ਇੱਕ ਦੂਜੇ ਨਾਲ ਨੰਬਰ ਚੇਂਜ ਕਰ ਲੈਂਦੇ ਆ। ਉਸ ਤੋਂ ਬਾਅਦ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ।
ਚਲੋ ਜੀ, ਕਹਿੰਦਾ ਜਦੋਂ ਫੋਨ ਤੇ ਗੱਲਬਾਤ ਸ਼ੁਰੂ ਹੋ ਗਈ, ਉਸ ਤੋਂ ਬਾਅਦ ਇਹ ਮੈਨੂੰ ਕਹਿੰਦੀ ਆ ਵੀ ਆਪਾਂ ਮਿਲੀਏ। ਕਹਿੰਦਾ ਫਿਰ ਇਹ ਹੋਟਲ ਦੇ ਵਿੱਚ ਮੈਨੂੰ ਮਿਲਣ ਆਉਂਦੀ ਆ, ਨਾਲ ਆਪਦੇ ਬੱਚਿਆਂ ਨੂੰ ਵੀ ਲੈ ਕੇ ਆਉਂਦੀ ਆ, ਕਿਉਂਕਿ ਘਰੇ ਬੱਚਿਆਂ ਨੂੰ ਕਿਹਦੇ ਕੋਲ ਛੱਡ ਕੇ ਆਉਂਦੀ। ਕਹਿੰਦਾ ਬੱਚਿਆਂ ਨੂੰ ਦੂਜੇ ਰੂਮ ਦੇ ਵਿੱਚ ਪਾ ਦਿੰਦੀ ਸੀ ਤੇ ਮੇਰੇ ਨਾਲ ਸਾਰੀ ਰਾਤ ਰੰਗ ਰਲੀਆਂ ਮਨਾਉਂਦੀ ਰਹਿੰਦੀ ਸੀ। ਕਹਿੰਦਾ ਪਰ ਮੇਰੇ ਦਿਮਾਗ ਤੇ ਇਹੋ ਜਿਹਾ ਪਰਦਾ ਪੈ ਗਿਆ, ਮੈਨੂੰ ਐਂ ਲੱਗਣ ਲੱਗ ਗਿਆ ਵੀ ਮੇਰੇ ਇਕੱਲੇ ਨਾਲ ਇਹਦੀ ਗੱਲਬਾਤ ਆ, ਵੀ ਬਸ ਇਹ ਮੇਰੇ ਦਿਲ ਦੀ ਰਾਣੀ ਆ। ਕਹਿੰਦਾ ਵੀ ਮੇਰੇ ਦਿਲ ਦੇ ਵਿੱਚ ਐਡਾ ਵੱਡਾ ਭੁਲੇਖਾ ਪੈ ਗਿਆ। ਕਹਿੰਦਾ ਮੈਂ ਵੀ ਵਿਆਹਿਆ ਵਰਿਆ ਸੀਗਾ। ਕਹਿੰਦਾ ਇੱਥੋਂ ਤੱਕ ਕਿ ਮੈਂ ਆਪਦੀ ਘਰ ਵਾਲੀ ਨੂੰ ਬੁਲਾਉਣਾ ਛੱਡਤਾ, ਆਪਦੀ ਘਰ ਵਾਲੀ ਨਾਲ ਪੈਣਾ ਛੱਡਤਾ। ਕਹਿੰਦਾ ਮੈਂ ਇਹਦੇ ਪਿੱਛੇ ਐਡਾ ਤਗੜਾ ਸਟੈਂਡ ਲੈ ਲਿਆ ਕਿ ਮੈਂ ਆਪਦਾ ਘਰ ਹੀ ਉਜਾੜ ਲਿਆ। ਕਹਿੰਦਾ ਸਕੂਟਰੀ ਨੂੰ ਮੈਂ ਲੈ ਕੇ ਦਿੱਤੀ, ਹੋਰ ਵੀ ਮੰਨ ਲਾ ਪੈਸੇ ਧੇਲੇ ਜਦੋਂ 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 ਨੂੰ ਲੋੜ ਪੈਂਦੀ ਸੀ ਮੇਰੇ ਤੋਂ ਲੈਂਦੀ ਰਹਿੰਦੀ ਸੀ। ਕਹਿੰਦਾ ਕਹਿੰਦਾ ਚਲੋ ਜੀ ਮੈਂ ਪੈਸੇ ਧੇਲੇ ਨੂੰ ਦਿੰਦਾ ਰਹਿੰਦਾ ਸੀਗਾ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਵੀ ਇਹਦੇ ਥੋੜੇ ਜਿਹੇ ਮੁੰਡੇ ਜਦੋਂ ਗੱਭਰੂ ਹੋਏ, ਉਹਨਾਂ ਉਹਨਾਂ ਦੀ ਕਿਸੇ ਕੁੜੀਆਂ ਨਾਲ ਗੱਲਾਂ ਬਾਤਾਂ ਸੀ, ਉਹ ਆਪਦੀਆਂ ਸਹੇਲੀਆਂ ਨੂੰ ਪਤੰਦਰ ਘਰੇ ਲੈ ਆਉਂਦੇ ਸੀ ਇਹਦੇ ਸਾਹਮਣੇ। ਹਾਲਾਂਕਿ ਉਹਨਾਂ ਦੀ ਮਾਂ ਲੱਗਦੀ ਸੀ, ਉਹ ਸਹੇਲੀਆਂ ਨੂੰ ਲੈ ਕੇ ਦੂਜੇ ਕਮਰੇ 'ਚ ਵੜ ਜਾਂਦੇ ਸੀ ਤੇ ਮਾਂ ਕਹਿੰਦਾ ਮੈਨੂੰ ਸੱਦ ਲੈਂਦੀ ਸੀ, ਅਸੀਂ ਦੂਜੇ ਕਮਰੇ 'ਚ ਪਏ ਰਹਿੰਦੇ ਸੀਗੇ। ਦੇਖੋ ਕਲਯੁੱਗ ਦੇਖੋ, ਜਿਹੜੇ ਭਰਾ ਨੇ ਕਹਾਣੀ ਦੱਸੀ ਆ ਉਹ ਖੁਦ ਕਹਿੰਦਾ ਕਿ ਮੈਂ ਦੂਜੇ ਕਮਰੇ 'ਚ ਪਿਆ ਹੁੰਦਾ ਸੀ ਉਹਨਾਂ ਦੀ ਮਾਂ ਦੇ ਨਾਲ ਤੇ ਪੁੱਤ ਆਪਦੀਆਂ ਸਹੇਲੀਆਂ ਨੂੰ ਦੂਜੇ ਕਮਰੇ 'ਚ ਪਏ ਹੁੰਦੇ ਸੀਗੇ। ਕਹਿੰਦਾ ਸਾਰਾ ਕੁਝ ਚੱਲਦਾ ਰਹਿੰਦਾ। ਕਹਿੰਦਾ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਵੀ ਇਹਦੀ ਗੱਲਬਾਤ ਹੋਰ ਵੀ ਕਈ ਬੰਦਿਆਂ ਨਾਲ ਹੈਗੀ ਆ। ਕਹਿੰਦਾ ਜਦੋਂ ਮੈਨੂੰ ਇਹ ਪਤਾ ਲੱਗਿਆ, ਕਹਿੰਦਾ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਯਾਰ ਆਹ ਕੀ ਬਣ ਗਿਆ, ਵੀ ਮੈਂ ਤਾਂ ਸੋਚਦਾ ਸੀ ਵੀ ਇਕੱਲੇ ਮੇਰੇ ਨਾਲ ਹੀ ਗੱਲਬਾਤ ਆ, ਵੀ ਇਹ ਤਾਂ ਇਹ ਤਾਂ ਕਿੰਨੇ ਬੰਦਿਆਂ ਨਾਲ, ਚਾਰਾਂ ਪੰਜਾਂ ਨਾਲ ਇਹਦੀ ਗੱਲਬਾਤ ਨਿਕਲ ਆਈ, ਕਿਉਂਕਿ ਤੁਹਾਨੂੰ ਪਤਾ ਵੀ ਇਹੋ ਜਿਹੀ ਗੱਲਾਂ ਲੁਕਦੀਆਂ ਨਹੀਂ ਹੁੰਦੀਆਂ, ਹੌਲੀ ਹੌਲੀ ਸਮਾਂ ਪਾ ਕੇ ਚੀਜ਼ਾਂ ਸਾਹਮਣੇ ਆ ਜਾਂਦੀਆਂ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜਾ ਇਹਦਾ ਘਰ ਵਾਲਾ ਹੁੰਦਾ ਉਹਦੀ ਕਿਤੇ ਦੂਰ ਮੰਨ ਲਾ ਬਦਲੀ ਹੋ ਜਾਂਦੀ ਆ ਤੇ ਇਹ ਆਪਦੇ ਘਰ ਵਾਲੇ ਦੇ ਨਾਲ ਉੱਥੇ ਚਲੀ ਜਾਂਦੀ ਆ ਮੇਰਠ ਵਾਲੀ ਸਾਈਡ ਤੇ। ਜਦੋਂ ਉੱਥੇ ਚਲੀ ਜਾਂਦੀ ਆ, ਉੱਥੇ ਜਾ ਕੇ ਜਦੋਂ ਇਹ ਛੇ ਕੁ ਮਹੀਨੇ ਰਹਿੰਦੀ ਆ, ਛੇ ਕੁ ਮਹੀਨਿਆਂ ਬਾਅਦ ਕੀ ਹੁੰਦਾ ਵੀ ਜਿਹੜਾ ਇਹਦਾ ਘਰ ਵਾਲਾ ਹੁੰਦਾ ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ। ਜਦੋਂ ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ, ਇਹ ਫਿਰ ਵਾਪਸ ਪਿੰਡ ਆ ਜਾਂਦੇ ਆ। ਇੱਥੇ ਆ ਕੇ ਜਦੋਂ ਟ੍ਰੀਟਮੈਂਟ ਕਰਾਉਂਦੇ ਆ, ਆਪਦਾ ਇਲਾਜ ਕਰਾਉਂਦੇ ਆ, ਤਾਂ ਇਹਦੇ ਘਰ ਵਾਲੇ ਜਦੋਂ ਟੈਸਟ ਹੁੰਦੇ ਆ ਉਹ ਐਚ I we positive ਪਾਇਆ ਜਾਂਦਾ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਵੀ ਇਹ ਵੀ ਐਚ I we positive ਪਾਈ ਜਾਂਦੀ ਆ। ਕਹਿੰਦਾ ਜਦੋਂ ਮੈਨੂੰ ਪਤਾ ਲੱਗਿਆ, ਜਦੋਂ ਇਹਨੇ ਮੈਨੂੰ ਦੱਸਿਆ ਕਿ ਮੈਂ ਤਾਂ ਐਚ I we positive ਆ, ਕਹਿੰਦਾ ਭਰਾਵਾ ਮੈਨੂੰ ਤਾਂ ਹੁਣ ਤਰੇਲੀਆਂ ਵੀ ਆਹ ਕੀ ਬਣ ਗਿਆ। ਕਹਿੰਦਾ ਮੇਰੇ ਤਾਂ ਸੰਘ 'ਚ ਰੋਟੀ ਨਾ ਲੰਘੇ ਵੀ ਆਹ ਕੀ ਬਣ ਗਿਆ ਯਾਰ, ਵੀ ਵਧੀਆ ਸਰਕਾਰੀ ਨੌਕਰੀ ਮੈਂ ਕਰਦਾ ਸੀ, ਮੈਂ ਕੀ ਸਿਆਪਾ ਪਾ ਲਿਆ ਆਪਦੇ ਗਲ ਦੇ ਵਿੱਚ ਵੀ ਐਵੇਂ ਸਵਾਸ ਸਵਾਸ ਦੀ ਜ਼ਿੰਦਗੀ ਖਰਾਬ ਕਰ ਲਈ। ਕਹਿੰਦਾ ਹਜੇ ਤੱਕ ਮੈਂ ਬਾਈ ਕਹਿੰਦਾ ਪੋਜ਼ਿਟਿਵ ਨਹੀਂ ਆਇਆ, ਐਵੇਂ ਕਹਿੰਦੇ ਆ। ਕਹਿੰਦਾ ਮੈਂ ਤਿੰਨ ਚਾਰ ਵਾਰੀ ਇਹਦੇ ਟੈਸਟ ਕਰਾ ਚੁੱਕਿਆ, ਪਰ ਹਜੇ ਤੱਕ ਮੈਂ ਐਚ I we positive ਨਹੀਂ ਆਇਆ। ਕਹਿੰਦਾ ਦੇਖੋ ਹੁਣ ਗਾਂਹ ਕੀ ਬਣਦਾ। ਕਹਿੰਦਾ ਚਲੋ ਜਦੋਂ ਘਰ ਵਾਲੇ ਦਾ ਇਹ ਇਲਾਜ ਕਰਾ ਲੈਂਦੇ ਆ, ਕਰਾਉਂਦੀ ਹੁੰਦੀ ਇੱਥੇ ਤੇ ਕਹਿੰਦਾ ਘਰ ਵਾਲਾ ਬਸ ਵੀਹ ਪੱਚੀ ਦਿਨ ਬਿਮਾਰ ਰਹਿੰਦਾ, ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਆ, ਉਹ ਇਹ ਜਹਾਨ ਨੂੰ ਅਲਵਿਦਾ ਕਹਿ ਜਾਂਦਾ। ਉਸ ਤੋਂ ਬਾਅਦ ਜਿਹੜਾ ਉਹਦੇ ਉਹਦੇ ਜਿਹੜੇ ਪੈਸੇ ਪੂਸੇ ਮਿਲਣੇ ਸੀ, ਉਹਨੂੰ ਕਾਫੀ ਪੈਸੇ ਪੂਸੇ ਮਿਲੇ। ਕਹਿੰਦਾ ਜਦੋਂ ਉਹਨੂੰ ਪੈਸੇ ਪੂਸੇ ਮਿਲੇ ਥੋੜੇ ਬਾਲੇ ਜਿਹੜੇ ਮੇਰੇ ਮੇਰੇ ਨੇ ਦੇਣੇ ਸੀ ਮੋੜ ਤੇ, ਅੱਧ ਪਚੱਧ ਅੱਧ ਪਚੱਧ ਮੇਰਾ ਰਹਿ ਗਿਆ।
ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੀ ਇਹ ਜਨਾਨੀ ਸੀਗੀ, ਕਹਿੰਦਾ ਇੱਥੇ ਮੁੜ ਕੇ ਦਾ ਸਬਰ ਨਹੀਂ ਟਿਕਿਆ, ਮੁੜ ਕੇ ਵੀ ਇਹਨੇ ਘੱਟ ਨਹੀਂ ਕੀਤੀ। ਜਦੋਂ ਇਹਨੂੰ ਪਤਾ ਲੱਗਿਆ ਮੈਂ ਐਚ I we positive ਆ, ਉਸ ਤੋਂ ਬਾਅਦ ਵੀ ਇਹ ਨਹੀਂ ਟਿਕੀ। ਉਸ ਤੋਂ ਬਾਅਦ ਵੀ ਇਹ ਲੋਕਾਂ ਦੇ ਮੁੰਡੇ, ਨਵੀਂ ਨਵੀਂ ਉਮਰ ਦੇ ਮੁੰਡੇ ਸੀ, ਉਹਨਾਂ ਨਾਲ ਇਹਨਾਂ ਨੇ ਸੰਬੰਧ ਬਣਾਉਣੇ ਸ਼ੁਰੂ ਕਰਤੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਨਵੇਂ ਨਵੀਂ ਉਮਰ ਦੇ ਛੋਹਰਾਂ ਨੂੰ ਐਂ ਲੱਗਦਾ ਵੀ ਸਾਡੇ ਤੋਂ ਵੱਡਾ ਕੋਈ ਆਸ਼ਕ ਹੀ ਨਹੀਂ ਹੈਗਾ, ਹਨਾ। ਤਾਂ ਉਹ ਨਵੀਂ ਨਵੀਂ ਉਮਰ ਦੇ ਮੁੰਡੇ ਲਾ ਲਓ, ਜਿਵੇਂ ਤੇਈ ਚੌਵੀ ਸਾਲ ਦਾ ਕੋਈ, ਵੀਹ ਬਾਈ ਸਾਲ ਦੇ ਮੁੰਡੇ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਤੀਆਂ, ਕਿਉਂਕਿ ਹਰੇਕ ਬੰਦੇ ਨੂੰ ਐਂ ਲੱਗਦਾ ਵੀ ਖਰੇ ਮੇਰੇ ਹੱਥ 'ਚ ਹੀ ਸਾਰੀ ਡੋਰ ਆ। ਤਾਂ ਕਈ ਕਦੇ ਕਦੇ ਕਿਹਦੀ ਗੱਡੀ ਚੜ੍ਹੀ ਫਿਰਿਆ ਕਰੇ, ਕਦੇ ਕਿਹਦੀ ਗੱਡੀ ਤੇ ਚੜ੍ਹਿਆ ਫਿਰਿਆ ਕਰੇ। ਕਹਿੰਦਾ ਚਲੋ ਜੀ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਰਾ ਸਿਸਟਮ ਚੱਲਦਾ ਰਿਹਾ। ਕਹਿੰਦਾ ਇਹਦੀ ਮਾਂ ਨੂੰ ਸਾਰਾ ਕੁਝ ਪਤਾ ਸੀ ਵੀ ਮੇਰੀ ਧੀ ਕੀ ਕੁਝ ਕਰਦੀ ਫਿਰਦੀ ਆ। ਇਹਦੇ ਪੁੱਤਾਂ ਨੂੰ ਵੀ ਸਾਰਾ ਕੁਝ ਪਤਾ ਸੀ ਕਿ ਸਾਡੀ ਮਾਂ ਕੀ ਕੁਝ ਕਰਦੀ ਫਿਰਦੀ। ਕਹਿੰਦਾ ਜਿਹਦੇ ਜਿਹਦੇ ਪੁੱਤ ਆਪਦੀਆਂ ਸਹੇਲੀਆਂ ਨੂੰ ਸਾਹਮਣੇ ਲਿਆ ਕੇ ਘਰੇ ਪਾ ਲੈਂਦੇ ਸੀਗੇ ਤੇ ਮਾਂ ਦੂਜੇ ਕਮਰੇ 'ਚ ਕਿਸੇ ਬੰਦੇ ਨਾਲ ਪੈ ਜਾਂਦੀ ਸੀ, ਤਾਂ ਸਾਰਾ ਕੁਝ ਘਰੇ ਸ਼ਰੇਆਮ ਹੀ ਚੱਲਦਾ ਸੀਗਾ। ਕਹਿੰਦਾ ਜਵਾਕਾਂ ਨੂੰ ਉਹ ਚੀਜ਼ ਦੀ ਆਦਤ ਪੈ ਚੁੱਕੀ ਸੀ, ਕਿਉਂਕਿ ਉਹ ਛੋਟੀ ਉਮਰੇ ਹੀ ਸਾਰਾ ਕੁਝ ਦੇਖਦੇ ਸੀ ਆਪਦੀਆਂ ਅੱਖਾਂ ਨਾਲ ਵੀ, ਸ਼ੁਰੂ ਤੋਂ ਹੀ ਉਹਨਾਂ ਨੂੰ ਵੀ ਆਦਤ ਪੈ ਚੁੱਕੀ ਸੀਗੀ। ਕਹਿੰਦਾ ਦੇਖੋ, ਇੱਕ ਕੁੜੀ ਨੇ ਆਪਦੀ ਮਾਂ ਨੂੰ ਘੱਟੋ ਘੱਟ ਦਸ ਜਵਾਈਆਂ ਵਾਲੀ ਬਣਾਤਾ। ਕਹਿੰਦਾ ਬਾਈ ਜਦੋਂ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਫਲਾਣੇ ਫਲਾਣੇ ਬੰਦਿਆਂ ਨਾਲ ਇਸ ਤਰ੍ਹਾਂ ਆਈ ਹੈ ਵੀ ਐਚ I we positive, ਕਹਿੰਦਾ ਆਪਾਂ ਪੈਰ ਪਛਾਂ ਖਿੱਚ ਲਿਆ, ਆਪਾਂ ਵੀ ਮਿਲਣਾ ਗਿਲਣਾ ਕਰਤਾ ਬੰਦ। ਕਹਿੰਦਾ ਹੁਣ ਮਿਲਣਾ ਗਿਲਣਾ ਤਾਂ ਮੈਂ ਕਰਤਾ ਉਹਨੂੰ ਜਮਾਂ ਬੰਦ। ਕਹਿੰਦਾ ਪਰ ਹਜੇ ਵੀ ਮੇਰੇ ਕੋਲ ਇਹ ਰਿਪੋਰਟਾਂ ਆ ਰਹੀਆਂ ਨੇ ਵੀ ਇਸ ਟਾਈਮ ਤੇ ਵੀ ਘੱਟੋ ਘੱਟ ਜ਼ਿਆਦਾ ਨਹੀਂ ਅੱਠ ਤੋਂ ਦਸ ਬੰਦਿਆਂ ਨਾਲ ਇਸ ਜਨਾਨੀ ਦੀ ਗੱਲਬਾਤ ਹੈਗੀ ਆ, ਜਿਨ੍ਹਾਂ ਨਾਲ ਇਹਦਾ ਮਿਲਣਾ ਜੁਲਣਾ, ਬਹਿਣਾ ਉੱਠਣਾ, ਖਾਣਾ ਪੀਣਾ ਹਜੇ ਵੀ ਸਾਂਝਾ। ਨਵੀਂ ਨਵੀਂ ਉਮਰ ਦੇ ਮੁੰਡੇ ਵੀ ਹੈਗੇ ਆ, ਜਿਵੇਂ ਪਲੱਸ ਟੂ ਵਾਲੇ ਕਹਿ ਲਓ, ਉਹ ਵੀ ਉਹਨਾਂ ਨਾਲ ਵੀ ਇਹਦੇ ਸੰਬੰਧ ਹੈਗੇ ਆ ਤੇ ਹੋਰ ਸਿਆਣੀ ਉਮਰ ਦੇ ਬੰਦੇ ਵੀ ਹੈਗੇ। ਤੇ ਵੀਡੀਓ ਪਾਉਣ ਦਾ ਇੰਨਾ ਕੁ ਮਕਸਦ ਆ ਕਿ ਦੇਖੋ ਭਰਾਵੋ, ਐਵੇਂ ਸਵਾਦ ਦੇ ਵਿੱਚ ਰਗੜੇ ਨਾ ਜਾਇਓ। ਬਗਾਨਾ ਜਿਸਮ ਦੇਖ ਕੇ ਬੰਦੇ ਬਹੁਤ ਲਾਲਾਂ ਸਿੱਟਦੇ ਆ, ਮੈਨੂੰ ਪਤਾ, ਪਰ ਜਦੋਂ ਤੁਸੀਂ ਐਚ I we positive ਹੋਗੇ, ਫਿਰ ਤੁਹਾਡੇ ਮੂੰਹ ਤੇ ਸਿੱਕਰੀ, ਤੁਹਾਡੇ ਬੁੱਲਾਂ ਤੇ ਸਿੱਕਰੀ ਆਈ ਨਹੀਂ ਆ, ਫਿਰ ਤੁਹਾਨੂੰ ਪਾਣੀ ਦੀ ਘੁੱਟ ਨਹੀਂ ਲੰਘਣੀ, ਫਿਰ ਮਰ ਮਰ ਜਾਓਗੇ ਵੀ ਸਾਡੇ ਨਾਲ ਬਣ ਕੀ ਗਿਆ, ਕਿਉਂਕਿ ਉਹਦਾ ਉਹਦਾ ਆਪਦਾ ਇਲਾਜ ਕਰਾਈ ਜਾਂਦੀ। ਤੁਹਾਨੂੰ ਪਤਾ ਇਲਾਜ ਕਰਾ ਕੇ ਬੰਦਾ ਆਪਦੀ ਉਮਰ ਤਾਂ ਭੋਗ ਹੀ ਜਾਂਦਾ ਐਚ I ਵੀ ਵਾਲਾ। ਪਰ ਜਿਹੜੀ ਨਵੀਂ ਨਵੀਂ ਉਮਰ ਦੇ ਮੁੰਡੇ ਆ, ਹਜੇ ਉਹਨਾਂ ਦੇ ਗਾਂਹ ਵਿਆਹ ਹੋਣੇ ਆ, ਗਾਂਹ ਉਹਨਾਂ ਦੇ ਬੱਚੇ ਪੈਦਾ ਹੋਣੇ ਆ, ਠੀਕ ਆ। ਕਈ ਬੰਦੇ ਕਹਿ ਦਿੰਦੇ ਹੁੰਦੇ ਆ ਵੀ ਇਹ ਤਾਂ ਐਵੇਂ ਭਾਈ ਮਨ ਘੜਤ ਕਹਾਣੀ ਆ, ਠੀਕ ਆ। ਜੇ ਕਿਸੇ ਨੂੰ ਕੋਈ ਸ਼ੱਕ ਹੋਇਆ ਤਾਂ ਬਾਈ ਫੋਨ ਕਰ ਲਿਓ, ਵਿਦ ਪ੍ਰੂਫ ਗੱਲ ਕਰਾਂਗੇ। ਜਿਹੜੇ ਭਰਾ ਨੇ ਇਹ ਕਹਾਣੀ ਦੱਸੀ ਆ, ਉਹ ਭਰਾ ਆਪਣੇ ਕੋਲ ਬੈਠਾ ਹੁੰਦਾ, ਠੀਕ ਆ, ਸਿੱਧੀ ਗੱਲਬਾਤ ਕਰਾ ਦਿਆਂਗੇ ਜੇ ਕਿਸੇ ਦੇ ਦਿਲ 'ਚ ਕੋਈ ਭੁਲੇਖਾ, ਕੋਈ ਵਹਿਮ, ਕੋਈ ਸ਼ੱਕ ਹੋਇਆ, ਕਿਉਂਕਿ ਅਸੀਂ ਬਿਨਾਂ ਪ੍ਰੂਫ ਤੋਂ ਕੋਈ ਗੱਲ ਨਹੀਂ ਕਰਦੇ, ਕੋਈ ਵੀਡੀਓ ਨਹੀਂ ਪਾਉਂਦੇ। ਸਾਡੇ ਕੋਲੇ ਤਾਂ ਮੰਨ ਲਓ ਪ੍ਰੂਫ ਬਹੁਤ ਹੁੰਦੇ ਆ, ਪਰ ਅਸੀਂ ਨਾਮ ਤੇ ਐਡਰੈਸ ਗੁਪਤ ਰੱਖਦੇ ਆ ਤੇ ਗੁਪਤ ਹੀ ਰੱਖਾਂਗੇ। ਪਰ ਅਸੀਂ ਵੀਡੀਓ ਤਾਂ ਪਾ ਰਹੇ ਆ ਕਿ ਉਹਨੇ ਤਾਂ ਆਪਦੀ ਜ਼ਿੰਦਗੀ ਭੋਗ ਲਈ, ਉਹ ਤਾਂ ਪੰਜਾਹ ਸਾਲਾਂ ਦੇ ਨੇੜੇ ਹੋਈ ਪਈ ਆ, ਉਹਦਾ ਤਾਂ ਹੁਣ ਸਬਰ ਹਿੱਲਿਆ ਹੋਇਆ, ਉਹਨੂੰ ਤਾਂ ਪਤਾ ਸੀ ਮੈਨੂੰ ਐਚ I ਵੀ ਹੋ ਗਈ, ਇਸ ਤੋਂ ਬਾਅਦ ਮੈਨੂੰ ਕੀ ਹੋ ਜਾਊਗਾ। ਪਰ ਅਸੀਂ ਇਹ ਕਹਿੰਦੇ ਕਿ ਲੋਕੋ ਤੁਸੀਂ ਆਪਦੇ ਪੁੱਤ ਬਚਾ ਲਓ ਉਸ ਜਨਾਨੀ ਤੋਂ, ਉਹਦਾ ਜਿਹੜਾ ਆਉਂਦੀ ਉਹੀ ਟੰਗੀ ਜਾਂਦੀ, ਜਿਹੜਾ ਉਹਦੇ ਰਾਹ ਚ ਆਉਂਦਾ ਉਹੀ ਟੰਗੀ ਜਾਂਦੀ ਹੈ। ਕਿਉਂਕਿ ਨਵੀਂ ਨਵੀਂ ਉਮਰ ਦੇ ਮੁੰਡੇ ਆ, ਮਾੜਾ ਮੋਟਾ ਨਸ਼ਾ ਪੱਤਾ ਕਰਦੇ ਹੁੰਦੇ ਆ, ਤੁਹਾਨੂੰ ਪਤਾ ਕਿ ਇਹਨਾਂ ਨੂੰ ਐਂ ਲੱਗਦਾ ਵੀ ਦੁਨੀਆ ਮੁੱਠੀ 'ਚ ਹੀ ਆ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਦੁਨੀਆ ਬਹੁਤ ਵੱਡੀ ਆ। ਐਵੇਂ ਉਹਨਾਂ ਨੂੰ ਹਰੇਕ ਬੰਦੇ ਦਿਲ 'ਚ ਉਹਦੇ ਇਹੀ ਭੁਲੇਖਾ ਵੀ ਸ਼ਾਇਦ ਮੇਰੇ ਨਾਲ ਹੀ ਉਹਦੀ ਗੱਲਬਾਤ ਆ। ਉਹਦੇ ਸੰਪਰਕ ਦੇ ਵਿੱਚ ਅੱਠ ਤੋਂ ਦਸ ਬੰਦੇ ਆ ਬਈ। ਤੇ ਜਿਹੜੇ ਭਰਾ ਨੇ ਇਹ ਕਹਾਣੀ ਦੱਸੀ ਆ, ਉਹ ਵੀ ਵਿਚਾਰਾ ਆਪਦੇ ਟੈਸਟ ਕਰਾਉਂਦਾ ਰਹਿੰਦਾ ਦੋ ਦੋ ਮਹੀਨਿਆਂ ਬਾਅਦ ਵੀ ਦੇਖਦਾ ਮੈਂ ਪੋਜ਼ਿਟਿਵ ਹੋਇਆ ਕਿ ਨਹੀਂ, ਪੋਜ਼ਿਟਿਵ ਹੋਇਆ ਕਿ ਨਹੀਂ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹੁਣ ਬਾਈ ਦਾ ਘਰ ਤਾਂ ਉਜੜਿਆ ਹੀ ਪਿਆ, ਹੋਰ ਘਰ ਨਾ ਉਜੜਨ, ਹੋਰ ਬੰਦੇ ਬਚ ਸਕਣ। ਕਿਉਂਕਿ ਤੁਹਾਨੂੰ ਪਤਾ ਕਿ ਇਹ ਬੇਇਲਾਜ ਬਿਮਾਰੀ ਹੈ, ਤਾਂ ਕੋਈ ਇਲਾਜ ਨਹੀਂ ਹੈਗਾ। ਇੱਕ ਵਾਰੀ ਜਿਹਨੂੰ ਲੱਗ ਗਈ, ਮੁੜ ਕੇ ਉਹਦਾ ਇਲਾਜ ਨਹੀਂ ਹੋਣਾ। ਤੇ ਸਮਾਜ ਦੇ ਵਿੱਚ ਵੀ ਤੁਹਾਨੂੰ ਪਤਾ ਇਸ ਬਿਮਾਰੀ ਵਾਲੇ ਬੰਦੇ ਨੂੰ ਬਹੁਤ ਲੋਕੀ ਹੋਰ ਗੰਦੀ ਜਿਹੀ ਨਿਗਾਹ ਨਾਲ ਦੇਖਦੇ ਆ। ਅੱਜ ਜਿਹੜੇ ਨਵੀਂ ਨਵੀਂ ਉਮਰ ਦੇ ਮੁੰਡੇ ਉਹਦੇ ਨਾਲ ਸੰਬੰਧ ਬਣਾ ਰਹੇ ਆ, ਕੱਲ੍ਹ ਨੂੰ ਤੁਸੀਂ ਬਗਾਨੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰੋਗੇ। ਜਦੋਂ ਤੁਹਾਡੇ ਵਿਆਹ ਹੋਣਗੇ, ਤੁਸੀਂ ਉਹਨਾਂ ਦੀ ਜ਼ਿੰਦਗੀ ਖਰਾਬ ਕਰੋਗੇ, ਗਾਂਹ ਤੁਹਾਡੇ ਬੱਚੇ ਪੈਦਾ ਹੋਣਗੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਊਗੀ। ਇਸ ਕਰਕੇ ਭਰਾਵੋ, ਧਿਆਨ ਦਿਓ ਇਸ ਗੱਲ ਦੇ ਵੱਲ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਗੋਰੇ ਰੰਗ ਦੀ ਜਨਾਨੀ ਆ, ਭਾਰਾ ਜਿਹਾ ਸਰੀਰ ਆ, ਥੋੜ੍ਹਾ ਜਿਹਾ ਮਧਰਾ ਕੱਦ ਆ, ਪੰਜਾਹ ਸਾਲ ਦੇ ਨੇੜੇ ਉਹਦੀ ਉਮਰ ਹੋਈ ਪਈ ਆ, ਸਬਰ ਤੋਂ ਹਿੱਲੀ ਹੋਈ ਆ। ਜਿਹਦਾ ਇੱਕ ਵਾਰੀ ਸਬਰ ਹਿੱਲ ਜੇ, ਤੁਹਾਨੂੰ ਪਤਾ ਫਿਰ ਤਾਂ ਸਿਵਿਆਂ ਤੱਕ ਜਾਂਦਾ ਵੀ ਉਹ ਠੰਡੀ ਨਹੀਂ ਹੁੰਦੀ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।